ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਕਬੱਡੀ ਚੈਨਲ ਤੇ। ਤਾਂ ਦੋਸਤੋ, ਅੱਜ ਵੀ ਚਾਰ ਪੰਜ ਜਗ੍ਹਾ ਤੇ ਵੱਡੇ ਕਬੱਡੀ ਕੱਪ ਹੋਣਗੇ ਤੇ ਬਾਕੀ ਜੱਗੂ ਹੋਰੀ ਅੱਜ ਕਿੱਥੇ ਖੇਡਣਗੇ, ਉਹਨਾਂ ਬਾਰੇ ਵੀ ਦੇਖਾਂਗੇ। ਸਭ ਤੋਂ ਪਹਿਲਾਂ ਦੋਸਤੋ, ਅੱਜ ਮੇਜਰ ਲੀਗ ਦਾ ਵੱਡਾ ਕਬੱਡੀ ਕੱਪ ਹੋਣਾ ਹੈ ਪਿੰਡ ਨੂਰਪੁਰ ਚੱਠਾ, ਹਲਕਾ ਨਕੋਦਰ ਵਿਖੇ। ਇੱਥੇ ਅੱਜ ਮੇਜਰ ਲੀਗ ਦੀਆਂ ਅੱਠ ਕਲੱਬਾਂ ਦੇ ਮੈਚ ਕਰਵਾਏ ਜਾਣਗੇ, ਜਿਨ੍ਹਾਂ ਦੇ ਲਈ ਪਹਿਲਾ ਇਨਾਮ ਤੇ ਤਿੰਨ ਲੱਖ ਰੁਪਈਆ, ਦੂਜਾ ਇਨਾਮ ਦੋ ਲੱਖ ਰੁਪਈਆ ਤੇ ਬੈਸਟਾਂ ਨੂੰ ਇੱਥੇ ਹਾਰਲੇ ਦਿੱਤੇ ਜਾਣਗੇ। ਬਾਕੀ ਦੋਸਤੋ, ਅੱਜ ਇੱਥੇ ਕਈ ਪਲੇਅਰਾਂ ਨੇ ਸੱਦੇ ਦਿੱਤੇ ਨੇ, ਸ਼ਾਇਦ ਗੁਰਵਿੰਦਰ ਘਾਂਗੇ ਹੋਰੀ ਵੀ ਇੱਥੇ ਖੇਡਣ, ਦੀਪ ਦਬੁਰਜੀ ਹੋਰੀ, ਉਹਨਾਂ ਨੇ ਸੱਦੇ ਦਿੱਤੇ ਨੇ। ਉਸ ਤੋਂ ਅੱਗੇ ਦੋਸਤੋ, ਅੱਜ ਜਾਦੇ ਹੋਰਾਂ ਦੀ ਫੈਡਰੇਸ਼ਨ ਦੇ ਮੈਚ ਵੀ ਹੋਣਗੇ। ਇਹ ਕਬੱਡੀ ਦੇ ਮੈਚ ਹੋਣਗੇ ਪਿੰਡ ਮਧਰੇ ਵਿਖੇ, ਜ਼ਿਲ੍ਹਾ ਗੁਰਦਾਸਪੁਰ। ਇੱਥੇ ਅੱਜ ਪੰਜਾਬ ਯੂਨਾਈਟਿਡ ਕਬੱਡੀ ਫੈਡਰੇਸ਼ਨ ਦੀਆਂ ਛੇ ਟੀਮਾਂ ਖੇਡਣਗੀਆਂ। ਪਹਿਲਾ ਇਨਾਮ ਤੇ ਦੋ ਲੱਖ ਰੁਪਈਆ, ਦੂਜਾ ਇਨਾਮ ਪੌਣੇ ਦੋ ਲੱਖ ਤੇ ਬੈਸਟਾਂ ਨੂੰ ਇੱਥੇ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤਾ ਜਾਵੇਗਾ। ਬਾਕੀ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ ਕਬੱਡੀ ਜੰਕਸ਼ਨ ਤੇ। ਉਸ ਤੋਂ ਅਗਲਾ ਦੋਸਤੋ ਵੱਡਾ ਕਬੱਡੀ ਕੱਪ ਹੋਣਾ ਹੈ ਪਿੰਡ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਵਿਖੇ। ਇੱਥੇ ਅੱਜ ਓਪਨ ਕਬੱਡੀ ਦੇ ਵਿੱਚ ਤਿੰਨ ਪਲੇਅਰ ਬਾਹਰੋਂ ਖੇਡ ਸਕਦੇ ਨੇ। ਪਹਿਲਾ ਇਨਾਮ ਤੇ ਇੱਕ ਲੱਖ ਗਿਆਰਾਂ ਹਜ਼ਾਰ, ਦੂਜਾ ਇਨਾਮ ਇਕਿਆਸੀ ਹਜ਼ਾਰ, ਬੈਸਟਾਂ ਨੂੰ ਇੱਥੇ ਲੱਖ ਲੱਖ ਰੁਪਈਆ ਇਨਾਮ ਦਿੱਤਾ ਜਾਵੇਗਾ। ਬਾਕੀ ਦੋਸਤੋ, ਅੱਜ ਇੱਥੇ ਜੱਗੂ ਹੋਰਾਂ ਦੀ ਟੀਮ ਖੇਡੇਗੀ। ਜੱਗੂ ਖੇਡੂਗਾ, ਜਸ਼ਨ ਆਲਮਗੀਰ ਖੇਡੂਗਾ, ਬੁਲਟ ਖੀਰਾਂਵਾਲ ਖੇਡੂ ਤੇ ਗੁਰਵਿੰਦਰ ਘਾਂਗੇ ਨੂੰ ਵੀ ਕਹਿੰਦੇ ਨੇ ਵੀ ਖੇਡੂਗਾ ਤੇ ਬਾਕੀ ਦੇਖਦੇ ਹਾਂ ਰਾਜਾ ਪੱਧਰੀ ਖੇਡੂ। ਸੋ ਇਹ ਪਲੇਅਰਾਂ ਦੀ ਜਾਣਕਾਰੀ ਮਿਲੀ ਹੈ ਤੇ ਬਾਕੀ ਹੋਰ ਵੀ ਟੀਮਾਂ ਇੱਥੇ ਵਧੀਆ ਹੋਣਗੀਆਂ। ਤਾਂ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ Kabaddi ਤਿੰਨ ਸੌ ਪੈਂਹਠ ਤੇ। ਉਸ ਤੋਂ ਅਗਲਾ ਦੋਸਤੋ ਵੱਡਾ ਕਬੱਡੀ ਕੱਪ ਹੋਣਾ ਹੈ ਪਿੰਡ ਦੁਸਾਂਝ ਕਲਾਂ, ਜ਼ਿਲ੍ਹਾ ਜਲੰਧਰ ਵਿਖੇ। ਇੱਥੇ ਅੱਜ ਆਲ ਓਪਨ ਦੇ ਅੱਠ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਇਹਨਾਂ ਕਲੱਬਾਂ ਦੇ ਲਈ ਪਹਿਲਾ ਇਨਾਮ ਤੇ ਲੱਖ ਰੁਪਈਆ, ਦੂਜਾ ਇਨਾਮ ਪਝੱਤਰ ਹਜ਼ਾਰ, ਬੈਸਟਾਂ ਨੂੰ ਇੱਥੇ ਇਕਵੰਜਾ ਇਕਵੰਜਾ ਹਜ਼ਾਰ ਰੁਪਏ ਦਿੱਤਾ ਜਾਵੇਗਾ। ਉਸ ਤੋਂ ਅਗਲਾ ਦੋਸਤੋ ਵੱਡਾ ਕਬੱਡੀ ਕੱਪ ਹੋਣਾ ਹੈ ਪਿੰਡ ਕੁਲਾਲ ਵਿਖੇ। ਇੱਥੇ ਵੀ ਅੱਜ ਓਪਨ ਕਬੱਡੀ ਦੇ ਵਿੱਚ ਤਿੰਨ ਪਲੇਅਰ ਬਾਹਰੋਂ ਖੇਡ ਸਕਦੇ ਨੇ। ਪਹਿਲਾ ਇਨਾਮ ਇੱਕ ਲੱਖ ਗਿਆਰਾਂ ਹਜ਼ਾਰ ਇੱਕ ਸੌ ਗਿਆਰਾਂ ਰੁਪਈਏ, ਦੂਜਾ ਇਨਾਮ ਸਤੱਤਰ ਹਜ਼ਾਰ ਸੱਤ ਸੌ ਸਤੱਤਰ ਰੁਪਈਏ, ਬੈਸਟਾਂ ਨੂੰ ਇੱਥੇ ਇਕੱਤੀ ਇਕੱਤੀ ਹਜ਼ਾਰ ਰੁਪਏ ਦਿੱਤਾ ਜਾਵੇਗਾ। ਤਾਂ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ ਕਬੱਡੀ ਇੱਕ ਦੋ ਤਿੰਨ ਤੇ।
ਉਸ ਤੋਂ ਅਗਲਾ ਦੋਸਤੋ ਵੱਡਾ ਕਬੱਡੀ ਕੱਪ ਹੋਣਾ ਹੈ ਪਿੰਡ ਲਲਹੇੜੀ ਰੋਡ, ਖੰਨਾ ਵਿਖੇ। ਇੱਥੇ ਵੀ ਦੋਸਤੋ ਅੱਜ ਓਪਨ ਦੀਆਂ ਬੱਤੀ ਟੀਮਾਂ ਖੇਡਣਗੀਆਂ। ਓਪਨ ਦੇ ਲਈ ਪਹਿਲਾ ਇਨਾਮ ਤੇ ਇਕਾਹਠ ਹਜ਼ਾਰ ਤੇ ਦੂਜਾ ਇਨਾਮ ਇਕਵੰਜਾ ਹਜ਼ਾਰ ਰੁਪਏ ਰੱਖਿਆ ਗਿਆ ਹੈ। ਬਾਕੀ ਪੈਂਹਠ ਕਿਲੋ ਦੇ ਵਿੱਚ ਦੋ ਪਲੇਅਰ ਬਾਹਰੋਂ ਖੇਡ ਸਕਦੇ ਨੇ। ਪੈਂਹਠ ਕਿਲੋ ਦੇ ਲਈ ਪਹਿਲਾ ਇਨਾਮ ਤੇ ਇਕਾਹਠ ਸੌ ਤੇ ਦੂਜਾ ਇਨਾਮ ਤੇ ਇਕਵੰਜਾ ਸੌ ਰੁਪਏ ਰੱਖਿਆ ਗਿਆ ਹੈ। ਤਾਂ ਦੋਸਤੋ, ਇਹਨਾਂ ਮੈਚਾਂ ਦਾ ਲਾਈਵ ਚੱਲੇਗਾ ਕਬੱਡੀ ਜੰਕਸ਼ਨ ਤੇ। ਸੋ ਇਹ ਸੀ ਦੋਸਤੋ ਅੱਜ ਹੋਣ ਵਾਲੇ ਕੁਝ ਕਬੱਡੀ ਦੇ ਮੈਚ। ਜੇਕਰ ਵੀਡੀਓ ਚੰਗੀ ਲੱਗੇ, ਲਾਈਕ ਜ਼ਰੂਰ ਕਰ ਦਿਓ ਤੇ ਨਾਲੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।